ਲਾਲਪੁਰਾ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਰਹੇਗਾ ਤੇ ਜਿੱਡਾ ਵੱਡਾ ਟੈਂਟ ਲੱਗਦਾ ਪਿਆ ਏ, ਕੀ ਲੱਗਦਾ ਹੈ ਕਿ ਇੰਨੀ ਉੱਥੇ ਪਬਲਿਕ ਆ ਜਾਏਗੀ?
ਬਿਲਕੁਲ, ਲੱਖਾਂ ਨਾਲ ਉੱਥੇ ਲੋਕ ਹੋਣਗੇ ਤਾਂ ਕਿਉਂਕਿ ਇਹ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ ਬਹੁਤ ਵੱਡਾ ਫੈਸਲਾ ਹੈ ਕਿ ਇੱਕ ਪ੍ਰਾਈਵੇਟ ਅਦਾਰੇ ਨੂੰ ਖਰੀਦ ਕੇ ਸਰਕਾਰ ਦੀ ਝੋਲੀ 'ਚ ਪਾਇਆ, ਪੰਜਾਬ ਦੇ ਲੋਕਾਂ ਦੀ ਝੋਲੀ ਦੇ ਵਿੱਚ ਪਾਇਆ। ਤੇ ਦੂਜਾ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਇਹ ਥਰਮਲ ਪਲਾਂਟ ਸਾਡੇ ਹਲਕੇ ਦਾ ਸੀ ਜਿਹੜਾ, ਇਹਨੂੰ ਖਰੀਦ ਕੇ ਪੂਰੇ ਪੰਜਾਬ ਨੂੰ ਦਿੱਤਾ ਹੈ। ਤੇ ਦੂਸਰਾ ਇਹਦਾ ਨਾਂ ਜਿਹੜਾ GVK ਤੋਂ ਬਦਲ ਕੇ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ। ਦੇਖੋ, ਉਦਘਾਟਨ ਉਸ ਦਿਨ ਆਪਾਂ ਕਰ ਰਹੇ ਹਾਂ। ਥਰਮਲ ਪਲਾਂਟ ਇੱਕ ਬਹੁਤ ਵੱਡਾ, ਇਹ ਵੀ ਇੱਕ ਜਿਹੜੀ ਜ਼ਿੰਮੇਵਾਰੀ ਹੈ ਸਰਕਾਰ ਨੇ ਨਿਭਾਈ ਹੈ। ਤੇ ਦੂਸਰੇ ਜਿਹੜੇ ਐਲਾਨ ਨੇ ਉਸ ਦਿਨ ਮੁੱਖ ਮੰਤਰੀ ਪੰਜਾਬ ਕਰਨਗੇ। ਮੈਂ ਚਾਹੁੰਦਾ ਕਿ ਉਹਨਾਂ ਨੂੰ ਆਪਾਂ ਅਜੇ ਇਹਦੇ ਵਿੱਚ ਹੀ ਰੱਖੀਏ ਤਾਂ ਜੋ ਸਾਰਿਆਂ ਦਾ ਉਸ ਦਿਨ ਜਿਹੜਾ ਇੰਟਰਸਟ ਆ ਉਹ ਜੁੜਿਆ ਰਹੇ।
ਲਾਲਪੁਰਾ ਸਾਹਿਬ, ਮੁਹੱਲਾ ਕਲੀਨਿਕ ਬਣਾ ਕੇ ਸਰਕਾਰ ਨੇ ਇੱਕ ਬਦਲਾਅ ਲਿਆਂਦਾ ਸੀ ਕਿ ਆਮ ਲੋਕਾਂ ਦੀ ਝੋਲੀ ਦੇ ਵਿੱਚ ਮੁਹੱਲਾ ਕਲੀਨਿਕ ਪਾਇਆ ਸੀ ਕਿ ਸਿਹਤ ਜਿਹੜੀ ਆ ਲੋਕਾਂ ਦੀ ਸਿਹਤ ਨੂੰ ਮੁੱਖ ਰੱਖ ਕੇ, ਪਰ ਉੱਥੇ ਜਿਹੜੇ ਡਾਕਟਰ ਕੰਮ ਕਰਦੇ ਪਏ ਨੇ ਜਾਂ ਜਿਹੜੇ ਡਿਊਟੀ ਨਿਭਾਉਂਦੇ ਪਏ ਨੇ, 4 ਮਹੀਨੇ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ, ਉਹਨਾਂ ਦੇ ਵਿੱਚ ਰੋਸ ਹੈ ਤੇ ਵਿਰੋਧੀ ਧਿਰਾਂ ਦਾ ਵੀ ਇਹ ਕਹਿਣਾ ਹੈ।
ਦੇਖੋ, ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ, ਮੇਰੇ ਕੋਈ ਇਦਾਂ ਦੇ ਧਿਆਨ ਦੇ ਵਿੱਚ ਨਹੀਂ ਸੀ। ਮੈਨੂੰ ਲੱਗਦਾ ਤਾਂ ਨਹੀਂ ਇਦਾਂ ਹੋਊਗਾ, ਪਰ ਜੇ ਕਿਤੇ ਹੈਗਾ ਵੀ ਹੈ ਤਾਂ ਕੋਈ ਗੱਲ ਨਹੀਂ, ਅਸੀਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਵਾਂਗੇ। ਬਾਕੀ ਮੁਹੱਲਾ ਕਲੀਨਿਕਸ ਤੇ ਜਿੰਨੇ ਵੀ ਡਾਕਟਰਸ ਨੇ, ਬਹੁਤ ਚੰਗੀ ਸੇਵਾ ਲੋਕਾਂ ਦੀ ਕਰ ਰਹੇ ਨੇ, ਨਿਭਾ ਰਹੇ ਨੇ। ਸਰਕਾਰਾਂ ਦੇ ਪੈਸੇ ਕਦੇ ਰੁਕਦੇ ਨਹੀਂ ਹੁੰਦੇ ਕਿਤੇ। ਠੀਕ ਹੈ, ਥੋੜ੍ਹਾ ਚਿਰ ਲੇਟ ਹੋ ਜਾਂਦੇ, ਉਹ ਗੱਲ ਅਲੱਗ ਹੈ।
ਲਾਲਪੁਰਾ ਸਾਹਿਬ, ਇੱਕ ਪਾਸੇ ਕਾਂਗਰਸ ਨੇ ਸਮਰਾਲਾ ਲੁਧਿਆਣੇ ਦੇ ਵਿੱਚ ਰੈਲੀ ਰੱਖੀ, ਉਹ ਵੀ 11 ਤਰੀਕ ਨੂੰ, ਤੇ ਉਹ ਵੀ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਪਏ ਨੇ ਕਿ ਉਸ ਰੈਲੀ ਦੇ ਵਿੱਚ ਪਹੁੰਚਣ ਵਾਸਤੇ। ਇੱਕ ਪਾਸੇ ਆਪਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਰੈਲੀ 11 ਨੂੰ ਰੱਖੀ ਹੋਈ ਹੈ, ਕੀ ਲੋਕ ਉੱਧਰ ਜਾਣਾ ਪਸੰਦ ਕਰਨਗੇ ਕਿ ਜਾਂ ਇੱਧਰ ਨੂੰ ਆਉਣਾ ਚੰਗਾ ਸਮਝਣਗੇ? ਲੱਖੇ ਸਿਧਾਣੇ ਦੀ ਇੱਕ ਵੀਡੀਓ ਵਾਇਰਲ ਹੁੰਦੀ ਏ ਕਿ ਭਾਨੇ ਸਿੱਧੂ ਦੇ ਪਰਿਵਾਰ ਤੇ ਵੀ ਸਾਰਿਆਂ ਤੇ ਪਰਚਾ ਕੀਤਾ ਜਾਂਦਾ ਹੈ, ਲੱਖੇ ਸਿਧਾਣੇ ਤੇ ਵੀ ਪਰਚਾ ਕੀਤਾ ਜਾਂਦਾ ਹੈ। ਉਹਦਾ ਕਹਿਣਾ ਕਿ ਸਰਕਾਰ ਜਿਹੜੀ ਆ ਉਹ ਡਰ ਗਈ ਹੈ, ਤਾਂ ਕਰਕੇ ਸਰਕਾਰ ਦਬਾਅ ਦੇ ਵਿੱਚ ਆਣ ਕੇ ਛੱਡਣ ਦੀ ਬਜਾਏ ਭਾਨੇ ਸਿੱਧੂ ਨੂੰ ਕਿ ਸਾਡੇ ਤੇ ਪਰਚੇ, ਝੂਠੇ ਪਰਚੇ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ।
ਦੇਖੋ, ਕੋਈ ਵੀ ਗੱਲ ਹੈ ਤਾਂ ਸਰਕਾਰ, ਜਦੋਂ ਸਰਕਾਰ ਹੁੰਦੀ ਹੈ, ਅਸੀਂ ਵੀ ਜਦੋਂ ਸਾਡੇ ਤੇ ਪਰਚੇ ਹੁੰਦੇ ਸੀ, ਅਸੀਂ ਵੀ ਸਰਕਾਰ ਨੂੰ ਹੀ ਦੋਸ਼ ਦਿੰਦੇ, ਸਰਕਾਰ ਨੂੰ ਹੀ ਦੋਸ਼ ਦੇਣਾ ਹੁੰਦਾ। ਸੋ ਬਾਕੀ ਕਾਨੂੰਨ ਜਿਹੜਾ ਉਹ ਆਪਣੇ ਢੰਗ ਨਾਲ ਕੰਮ ਕਰਦਾ, ਪ੍ਰਸ਼ਾਸਨ ਆਪਣੇ ਢੰਗ ਨਾਲ ਕੰਮ ਕਰਦਾ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। 11 ਤਰੀਕ ਨੂੰ ਇੱਕ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ ਹਲਕਾ ਖਡੂਰ ਸਾਹਿਬ ਦੇ ਵਿੱਚ। ਸਾਡੇ ਨਾਲ ਮਨਜਿੰਦਰ ਸਿੰਘ ਲਾਲਪੁਰਾ ਜੀ, ਜੋ ਖਡੂਰ ਸਾਹਿਬ ਤੋਂ ਵਿਧਾਇਕ ਨੇ, ਉਹ ਮੌਜੂਦ ਨੇ। ਆਓ ਉਹਨਾਂ ਦੇ ਕੋਲੋਂ ਆਪਾਂ ਪ੍ਰੋਪਰ ਜਾਣਕਾਰੀ ਲੈਂਦੇ ਆ ਤੇ ਕੀ ਕੀ ਉੱਥੇ ਵੱਡੇ ਐਲਾਨ ਹੋਣ ਜਾ ਰਹੇ ਨੇ ਤੇ ਕਿੰਨੀ ਕੁ ਸੰਗਤ ਜਿਹੜੀ ਆ ਉੱਥੇ ਪਹੁੰਚ ਰਹੀ ਹੈ। ਆਓ ਸਾਰੀ ਆਪਾਂ ਪ੍ਰੋਪਰ ਜਾਣਕਾਰੀ ਲੈਂਦੇ ਆ। ਲਾਲਪੁਰਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ।
ਲਾਲਪੁਰਾ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਰਹੇਗਾ ਤੇ ਜਿੱਡਾ ਵੱਡਾ ਟੈਂਟ ਲੱਗਦਾ ਪਿਆ ਏ, ਕੀ ਲੱਗਦਾ ਕਿ ਇੰਨੀ ਉੱਥੇ ਪਬਲਿਕ ਆ ਜਾਏਗੀ?
ਆ ਬਿਲਕੁਲ, ਲੱਖਾਂ ਨਾਲ ਉੱਥੇ ਲੋਕ ਹੋਣਗੇ ਤਾਂ, ਕਿਉਂਕਿ ਇਹ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ ਬਹੁਤ ਵੱਡਾ ਫੈਸਲਾ ਹੈ ਕਿ ਇੱਕ ਪ੍ਰਾਈਵੇਟ ਅਦਾਰੇ ਨੂੰ ਖਰੀਦ ਕੇ ਸਰਕਾਰ ਦੀ ਝੋਲੀ 'ਚ ਪਾਇਆ, ਪੰਜਾਬ ਦੇ ਲੋਕਾਂ ਦੀ ਝੋਲੀ ਦੇ ਵਿੱਚ ਪਾਇਆ। ਇਹ ਪਹਿਲੀ ਵਾਰ ਹੋਇਆ ਕਿ ਨਹੀਂ ਤਾਂ ਸਰਕਾਰਾਂ ਹੁਣ ਤੱਕ ਆਪਣੀ ਜਾਇਦਾਦ ਵੇਚਦੀਆਂ ਆਈਆਂ ਨੇ ਤੇ ਲੋਕਾਂ ਦੇ ਟੈਕਸ ਦਾ ਜਿਹੜਾ ਪੈਸੇ ਦੀ ਉਹ ਦੁਰਵਰਤੋਂ ਹੁੰਦੀ ਆਈ ਹੈ। ਪਹਿਲੀ ਵਾਰ ਹੋਇਆ ਕਿ ਲੋਕਾਂ ਦਾ ਪੈਸਾ ਸਹੀ ਜਗ੍ਹਾ ਲੱਗਾ, ਤਾਂ ਜਿਸ ਨਾਲ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਬਿਜਲੀ ਵੀ ਸਸਤੀ ਮਿਲੂਗੀ। ਤੇ ਦੂਜਾ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਇਹ ਥਰਮਲ ਪਲਾਂਟ ਸਾਡੇ ਹਲਕੇ ਦਾ ਸੀ ਜਿਹੜਾ, ਇਹਨੂੰ ਖਰੀਦ ਕੇ ਪੂਰੇ ਪੰਜਾਬ ਨੂੰ ਦਿੱਤਾ। ਤੇ ਦੂਸਰਾ ਇਹਦਾ ਨਾਂ ਜਿਹੜਾ GVK ਤੋਂ ਬਦਲ ਕੇ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ।
ਇਹ ਜਿਹੜੀ ਲਾਲਪੁਰਾ ਸਾਹਿਬ, ਜਿਹੜੀ ਰੈਲੀ ਹੋਣ ਜਾ ਰਹੀ ਹੈ, ਕੀ ਇਹ ਲੋਕ ਸਭਾ ਚੋਣਾਂ ਨੂੰ ਲੈ ਕੇ ਹੋਣ ਜਾ ਰਹੀ ਹੈ ਕਿ ਜਾਂ ਮਤਲਬ ਜਿਹੜਾ ਉਦਘਾਟਨ ਹੋਣਾ ਉਹਦੇ ਸੰਬੰਧ ਵਿੱਚ ਹੋਣ ਜਾ ਰਹੀ ਹੈ?
ਨਹੀਂ, ਇਹ ਤਾਂ ਉਦਘਾਟਨ ਦੇ ਸੰਬੰਧ ਦੇ ਵਿੱਚ ਹੀ ਆਪਾਂ ਉੱਥੇ ਉਦਘਾਟਨ ਕਰਾਂਗੇ, ਉਸ ਤੋਂ ਬਾਅਦ 'ਚ ਇੱਥੇ ਸੰਬੋਧਨ ਕਰਾਂਗੇ, ਕਿਉਂਕਿ ਲੱਖਾਂ ਦਾ ਲੋਕਾਂ ਨੇ ਇਹਦੇ ਵਿੱਚ ਪਹੁੰਚਣਾ ਸੀ ਤੇ ਇਸ ਕਰਕੇ ਥੋੜਾ ਇਹਨੂੰ ਇੱਥੇ ਖੁੱਲੀ ਜਗ੍ਹਾ ਤੇ ਰੱਖਣਾ ਪਿਆ।
ਲਾਲਪੁਰਾ ਸਾਹਿਬ, ਕਿਹੜੇ ਉਹ ਵੱਡੇ ਐਲਾਨ ਨੇ ਜਿਹੜੇ ਉਸ ਸਟੇਜ ਤੋਂ ਹੋਣ ਜਾ ਰਹੇ ਨੇ, ਮਾਝੇ ਦੀ ਧਰਤੀ ਨੂੰ ਲੈ ਕੇ ਜਾਂ ਹਲਕਾ ਖਡੂਰ ਸਾਹਿਬ ਦੀ ਧਰਤੀ ਨੂੰ ਲੈ ਕੇ?
ਦੇਖੋ, ਉਦਘਾਟਨ ਉਸ ਦਿਨ ਆਪਾਂ ਕਰ ਰਹੇ ਹਾਂ। ਥਰਮਲ ਪਲਾਂਟ ਇੱਕ ਬਹੁਤ ਵੱਡਾ, ਇਹ ਵੀ ਇੱਕ ਜਿਹੜੀ ਜ਼ਿੰਮੇਵਾਰੀ ਹੈ ਸਰਕਾਰ ਨੇ ਨਿਭਾਈ ਹੈ। ਤੇ ਦੂਸਰੇ ਜਿਹੜੇ ਐਲਾਨ ਨੇ ਉਸ ਦਿਨ ਮੁੱਖ ਮੰਤਰੀ ਪੰਜਾਬ ਕਰਨਗੇ। ਮੈਂ ਚਾਹੁੰਦਾ ਕਿ ਉਹਨਾਂ ਨੂੰ ਆਪਾਂ ਅਜੇ ਇਹਦੇ ਵਿੱਚ ਹੀ ਰੱਖੀਏ ਤਾਂ ਜੋ ਸਾਰਿਆਂ ਦਾ ਉਸ ਦਿਨ ਜਿਹੜਾ ਇੰਟਰਸਟ ਆ ਉਹ ਜੁੜਿਆ ਰਹੇ। ਸੋ ਬਹੁਤ ਵੱਡੇ ਸਾਨੂੰ ਜਿਹੜੇ ਉਸ ਦਿਨ ਹੋਰ ਵੀ ਚੀਜ਼ਾਂ ਦੀ ਸੁਗਾਤ ਜਿਹੜੀ ਸਾਡੇ ਤਰਨਤਾਰਨ ਜ਼ਿਲ੍ਹੇ ਨੂੰ ਮਾਨ ਸਾਹਿਬ ਦੇ ਕੇ ਜਾਣਗੇ।
ਲਾਲਪੁਰਾ ਸਾਹਿਬ, ਮੁਹੱਲਾ ਕਲੀਨਿਕ ਬਣਾ ਕੇ ਸਰਕਾਰ ਨੇ ਇੱਕ ਬਦਲਾਅ ਲਿਆਂਦਾ ਸੀ ਕਿ ਆਮ ਲੋਕਾਂ ਦੀ ਝੋਲੀ ਦੇ ਵਿੱਚ ਮੁਹੱਲਾ ਕਲੀਨਿਕ ਪਾਇਆ ਸੀ ਕਿ ਸਿਹਤ ਜਿਹੜੀ ਆ ਲੋਕਾਂ ਦੀ ਸਿਹਤ ਨੂੰ ਮੁੱਖ ਰੱਖ ਕੇ, ਪਰ ਉੱਥੇ ਜਿਹੜੇ ਡਾਕਟਰ ਕੰਮ ਕਰਦੇ ਪਏ ਨੇ ਜਾਂ ਜਿਹੜੇ ਡਿਊਟੀ ਨਿਭਾਉਂਦੇ ਪਏ ਨੇ, 4 ਮਹੀਨੇ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ। ਉਹਨਾਂ ਦੇ ਵਿੱਚ ਰੋਸ ਹੈ ਤੇ ਵਿਰੋਧੀ ਧਿਰਾਂ ਦਾ ਵੀ ਇਹ ਕਹਿਣਾ ਹੈ।
ਦੇਖੋ, ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ, ਮੇਰੇ ਕੋਈ ਇੱਦਾਂ ਦੇ ਧਿਆਨ ਦੇ ਵਿੱਚ ਨਹੀਂ ਸੀ। ਮੈਨੂੰ ਲੱਗਦਾ ਤਾਂ ਨਹੀਂ ਇੱਦਾਂ ਹੋਊਗਾ, ਪਰ ਜੇ ਕਿਤੇ ਹੈਗਾ ਵੀ ਹੈ ਤਾਂ ਕੋਈ ਗੱਲ ਨਹੀਂ, ਅਸੀਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਵਾਂਗੇ। ਬਾਕੀ ਮੁਹੱਲਾ ਕਲੀਨਿਕਸ 'ਤੇ ਜਿੰਨੇ ਵੀ ਡਾਕਟਰਸ ਨੇ, ਬਹੁਤ ਚੰਗੀ ਸੇਵਾ ਲੋਕਾਂ ਦੀ ਕਰ ਰਹੇ ਨੇ, ਨਿਭਾ ਰਹੇ ਨੇ। ਸਰਕਾਰਾਂ ਦੇ ਪੈਸੇ ਕਦੇ ਰੁਕਦੇ ਨਹੀਂ ਹੁੰਦੇ ਕਿਤੇ। ਠੀਕ ਹੈ, ਥੋੜ੍ਹਾ ਚਿਰ ਲੇਟ ਹੋ ਜਾਂਦੇ, ਉਹ ਗੱਲ ਅਲੱਗ ਹੈ, ਪਰ ਜੇ ਕੋਈ ਇੱਦਾਂ ਦਾ ਮਸਲਾ ਹੋਊਗਾ ਤਾਂ ਜ਼ਰੂਰ ਮੈਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਵਾਂਗਾ। ਅਤੇ ਸਾਡੇ ਪਿੰਡ ਵੀ ਮੁਹੱਲਾ ਕਲੀਨਿਕ ਹੈ, ਰੋਜ਼ 70-80 ਮਰੀਜ਼ ਜਿਹੜੇ ਉੱਥੇ ਆ ਕੇ ਚੈੱਕ ਕਰਾ ਕੇ ਜਾਂਦੇ ਨੇ, ਟੈਸਟ ਵੀ ਕਰਾਉਂਦੇ ਨੇ ਫਰੀ। ਅਤੇ ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਜਿਹੜੀ ਆ ਉਹ ਮਿਲੀ ਹੈ ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਮੁਹੱਲਾ ਕਲੀਨਿਕ ਖੋਲ੍ਹਾਂਗੇ।
ਲਾਲਪੁਰਾ ਸਾਹਿਬ, ਇੱਕ ਪਾਸੇ ਕਾਂਗਰਸ ਨੇ ਸਮਰਾਲਾ ਲੁਧਿਆਣੇ ਦੇ ਵਿੱਚ ਰੈਲੀ ਰੱਖੀ, ਉਹ ਵੀ 11 ਤਰੀਕ ਨੂੰ, ਤੇ ਉਹ ਵੀ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਪਏ ਨੇ ਕਿ ਉਸ ਰੈਲੀ ਦੇ ਵਿੱਚ ਪਹੁੰਚਣ ਵਾਸਤੇ। ਇੱਕ ਪਾਸੇ ਆਪਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਰੈਲੀ 11 ਨੂੰ ਰੱਖੀ ਹੋਈ ਹੈ, ਕੀ ਲੋਕ ਉੱਧਰ ਜਾਣਾ ਪਸੰਦ ਕਰਨਗੇ ਕਿ ਜਾਂ ਇੱਧਰ ਨੂੰ ਆਉਣਾ ਚੰਗਾ ਸਮਝਣਗੇ?
ਨਹੀਂ, ਸਾਡੇ ਇਲਾਕੇ ਦੇ ਵਿੱਚ ਜਿਹੜਾ ਤਕਰੀਬਨ ਸਾਡਾ ਵੱਡਾ ਗੜ੍ਹ ਹੈ, ਸੋ ਇੱਥੋਂ ਲੋਕ ਉੱਧਰ ਨਹੀਂ ਜਾਣਗੇ।
ਤੇ ਲਾਲਪੁਰਾ ਸਾਹਿਬ, ਪ੍ਰਸ਼ਾਸਨ ਵੱਲੋਂ ਕਿਹੋ ਜਿਹੀਆਂ ਤਿਆਰੀਆਂ ਜਿਹੜੀਆਂ ਨੇ ਉਸ ਰੈਲੀ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ?
ਬਿਲਕੁਲ ਵਧੀਆ ਚੱਲ ਰਿਹਾ ਹੈ। ਸਾਡੇ ਡੀਸੀ ਸਾਹਿਬ, ਸਾਡੇ ਸਾਰਾ ਪ੍ਰਸ਼ਾਸਨ ਸਾਡੇ ਨਾਲ ਅਤੇ ਵਧੀਆ ਜਿਹੜਾ ਕੰਮ ਹੈ ਉਹ ਉੱਥੇ ਚੱਲ ਰਿਹਾ ਅਤੇ ਸਾਰੀਆਂ ਕੋਈ ਉੱਥੇ ਪ੍ਰਸ਼ਾਦੇ ਪਾਣੀ ਦਾ, ਟੈਂਟ ਦਾ, ਸਾਡਾ ਪਾਰਕਿੰਗ ਨੂੰ ਲੈ ਕੇ ਕੋਈ ਇਸ਼ੂ ਨਹੀਂ ਹੈਗਾ, ਬਿਲਕੁਲ ਸਾਰਾ ਕੁਝ ਬਹੁਤ ਵਧੀਆ ਹੈ।
ਲਾਲਪੁਰਾ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਇੱਕ ਵੀਡੀਓ ਘੁੰਮਦੀਆਂ ਪਈਆਂ ਨੇ, ਜਿਹੜੇ ਯੂਟਿਊਬਰ ਨੇ ਜਾਂ ਭਾਨੇ ਸਿੱਧੂ ਨੂੰ ਲੈ ਕੇ ਜੋ ਵੀ ਚੱਲਦਾ ਪਿਆ ਹੈ, ਵਿਰੋਧੀ ਧਿਰਾਂ ਦਾ ਕਹਿਣਾ ਹੈ ਜਾਂ ਲੱਖਾ ਸਿਧਾਣਾ ਨੂੰ ਲੈ ਕੇ ਕਹਿਣਾ ਕਿ ਇਹ ਜਿਹੜਾ ਜੋ ਵੀ ਅੱਤਿਆਚਾਰ ਹੈ, ਇਹ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਇਹ ਕੀਤਾ ਜਾ ਰਿਹਾ ਹੈ। ਤੁਹਾਡਾ ਕੀ ਕਹਿਣਾ ਹੈ? ਸਰਕਾਰ ਵਾਕਿਆ ਹੀ ਅੱਤਿਆਚਾਰ ਕਰਦੀ ਪਈ ਹੈ ਕਿ ਜਾਂ ਜੋ ਉਹਨੇ ਮਾੜਾ ਕਰਮ ਕੀਤਾ ਜਾਂ ਉਹਨੇ ਜੋ ਵੀ 420 ਕੀਤੀ ਹੈ, ਉਹਦੇ ਮੁਤਾਬਕ ਉਹ 'ਤੇ ਪਰਚੇ ਹੋ ਰਹੇ ਨੇ?
ਉਹ ਦੇਖੋ, ਜਦੋਂ ਕੋਈ ਕੰਪਲੇਂਟੈਂਟ ਕਿਸੇ ਤੇ ਸ਼ਿਕਾਇਤ ਕਰਦੇ ਨੇ ਤੇ ਉਹਦੇ ਤਹਿਤ ਹੀ ਜਿਹੜਾ ਪ੍ਰਸ਼ਾਸਨ ਉਹ ਕਾਰਵਾਈ ਕਰਦਾ। ਮੁੱਖ ਮੰਤਰੀ ਨੂੰ ਕਹਿ ਦੇਣਾ ਕਿ ਇਸ ਮਸਲੇ ਦੇ ਵਿੱਚ ਨਿੱਜੀ ਤੌਰ ਤੇ ਇਹ ਚੀਜ਼ ਠੀਕ ਨਹੀਂ ਹੈਗੀ, ਕਿਉਂਕਿ ਕੋਈ ਵੀ ਕਿਸੇ ਤੇ ਕੰਪਲੇਂਟ ਕਰਦਾ ਤਾਂ ਪੁਲਿਸ ਦਾ ਕੰਮ ਹੈ ਉਹਦੇ ਤੇ ਜਾਂਚ ਕਰਨਾ। ਜੇ ਗਲਤ ਹੋਏਗਾ ਤਾਂ ਪੁਲਿਸ ਆਪਣੇ ਆਪ ਹੀ ਉੱਤੇ ਆਲਾ ਤੇ ਉੱਚੇ ਅਧਿਕਾਰੀ ਬੈਠੇ ਨੇ, ਉਸ ਚੀਜ਼ ਨੂੰ ਕੈਂਸਲ ਕਰ ਸਕਦੇ ਨੇ।
ਲੱਖੇ ਸਿਧਾਣੇ ਦੀ ਇੱਕ ਵੀਡੀਓ ਵਾਇਰਲ ਹੁੰਦੀ ਏ ਕਿ ਭਾਨੇ ਸਿੱਧੂ ਦੇ ਪਰਿਵਾਰ ਤੇ ਵੀ ਸਾਰਿਆਂ ਤੇ ਪਰਚਾ ਕੀਤਾ ਜਾਂਦਾ ਹੈ, ਲੱਖੇ ਸਿਧਾਣੇ ਤੇ ਵੀ ਪਰਚਾ ਕੀਤਾ ਜਾਂਦਾ ਹੈ। ਉਹਦਾ ਕਹਿਣਾ ਕਿ ਸਰਕਾਰ ਜਿਹੜੀ ਆ ਉਹ ਡਰ ਗਈ ਹੈ, ਤਾਂ ਕਰਕੇ ਸਰਕਾਰ ਦਬਾਅ ਦੇ ਵਿੱਚ ਆਣ ਕੇ ਛੱਡਣ ਦੀ ਬਜਾਏ ਭਾਨੇ ਸਿੱਧੂ ਨੂੰ ਕਿ ਸਾਡੇ ਤੇ ਪਰਚੇ, ਝੂਠੇ ਪਰਚੇ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ।
ਦੇਖੋ, ਕੋਈ ਵੀ ਗੱਲ ਹੈ ਤਾਂ ਸਰਕਾਰ, ਜਦੋਂ ਸਰਕਾਰ ਹੁੰਦੀ ਹੈ, ਅਸੀਂ ਵੀ ਜਦੋਂ ਸਾਡੇ ਤੇ ਪਰਚੇ ਹੁੰਦੇ ਸੀ, ਅਸੀਂ ਵੀ ਸਰਕਾਰ ਨੂੰ ਹੀ ਦੋਸ਼ ਦਿੰਦੇ, ਸਰਕਾਰ ਨੂੰ ਹੀ ਦੋਸ਼ ਦੇਣਾ ਹੁੰਦਾ। ਸੋ ਬਾਕੀ ਕਾਨੂੰਨ ਜਿਹੜਾ ਉਹ ਆਪਣੇ ਢੰਗ ਨਾਲ ਕੰਮ ਕਰਦਾ, ਪ੍ਰਸ਼ਾਸਨ ਆਪਣੇ ਢੰਗ ਨਾਲ ਕੰਮ ਕਰਦਾ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਲਾਲਪੁਰਾ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਖਡੂਰ ਸਾਹਿਬ ਹਲਕੇ ਜਾਂ ਜ਼ਿਲ੍ਹਾ ਤਰਨਤਾਰਨ ਦੇ ਪੂਰੇ ਵਰਕਰਾਂ ਨੂੰ ਕੀ ਅਪੀਲ ਰਹੇਗੀ, ਜਿਹੜੀ ਆਮ ਜਨਤਾ ਨੂੰ ਕੀ ਅਪੀਲ ਰਹੇਗੀ ਕਿ ਉੱਥੇ ਰੈਲੀ ਦੇ ਵਿੱਚ ਪਹੁੰਚਣ ਵਾਸਤੇ?
ਸਭ ਤੋਂ ਵੱਡੀ ਗੱਲ ਤਾਂ ਮੈਂ ਧੰਨਵਾਦ ਕਰਦਾ ਕਿ ਜਦੋਂ ਦਾ ਵੀ ਮੈਂ ਰਾਜਨੀਤੀ 'ਚ ਆਇਆ, ਇਹ ਹਲਕਾ ਖਡੂਰ ਸਾਹਿਬ ਤੇ ਲੋਕ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਰਾਤ ਬੁਲਾਇਆ, ਦਿਨ ਬੁਲਾਇਆ, ਉਸੇ ਵੇਲੇ ਹਾਜ਼ਰ ਰਹੇ ਨੇ। ਹੁਣ ਵੀ ਇਹਨਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਲਾਈਆਂ ਨੇ, ਉਹ ਜ਼ਿੰਮੇਵਾਰੀਆਂ ਤੁਸੀਂ ਨਿਭਾਉਣੀਆਂ ਨੇ। ਤੁਹਾਨੂੰ ਖੁੱਲ੍ਹਾ ਸੱਦਾ ਹੈ ਕਿ ਉਸ ਦਿਨ ਆਪਾਂ 11 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਸੇਰੋਂ ਜਿਹੜੀ ਮਿੱਲ ਵਾਲੀ ਜਗ੍ਹਾ ਹੈ, ਉੱਥੇ ਆਪਾਂ ਪਹੁੰਚਣਾ ਹੈ। ਉੱਥੇ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਜਿਹੜੇ ਸਾਡੇ ਉਹ ਪਹੁੰਚ ਰਹੇ ਨੇ। ਸਾਡੀ ਝੋਲੀ ਦੇ ਵਿੱਚ ਉਸ ਦਿਨ ਰਸਮੀ ਤੌਰ ਤੇ ਉਦਘਾਟਨ ਕਰਕੇ ਥਰਮਲ ਪਲਾਂਟ ਜਿਹੜਾ ਉਹ ਪੰਜਾਬ ਦੀ ਝੋਲੀ ਦੇ ਵਿੱਚ ਪਾ ਰਹੇ ਆ। ਤੇ ਮੇਰੀ ਇਹੀ ਅਪੀਲ ਹੈ ਕਿ ਜਿੱਦਾਂ ਤੁਸੀਂ ਪਹਿਲਾਂ ਮੇਰੇ ਨਾਲ ਹਰ ਵੇਲੇ ਖੜ੍ਹੇ ਹੋ, ਤੇ ਮੈਂ ਆਸ ਕਰਦਾ ਕਿ ਤੁਸੀਂ ਫਿਰ ਇਸ ਵਾਰ ਵੱਡਾ ਸਾਥ ਜਿਹੜਾ ਵਾ ਉਹ ਦਿਓਗੇ।
ਲਾਲਪੁਰਾ ਸਾਹਿਬ, ਇੱਕ ਮੈਨੂੰ ਸਵਾਲ ਚੇਤੇ ਆ ਗਿਆ, ਜਿਸ ਜਗ੍ਹਾ ਤੇ ਰੈਲੀ ਹੋਣ ਜਾ ਰਹੀ ਹੈ, 100 ਏਕੜ ਦੇ ਕਰੀਬ ਮੇਰੇ ਖਿਆਲ ਨਾਲ ਉਹ ਜਿਹੜੀ ਜ਼ਮੀਨ ਹੋਵੇਗੀ। ਪਿਛਲੀਆਂ ਸਰਕਾਰਾਂ ਦੇ ਸਮੇਂ ਤੇ ਉਸ ਜਿਹੜੀ ਹੈ ਸ਼ੂਗਰ ਮਿੱਲ ਨੂੰ ਖੰਡਰ ਬਣਾ ਦਿੱਤਾ ਗਿਆ ਹੈ। ਤੇ ਜਦੋਂ ਆਪਣੀ ਸਰਕਾਰ ਹੋਂਦ ਦੇ ਵਿੱਚ ਆਉਣੀ ਸੀ ਤਾਂ ਲਾਲਜੀਤ ਭੁੱਲਰ ਜੀ ਨੇ ਵੀ ਕਿਹਾ ਕਿ ਇਹ ਅਸੀਂ ਜਿਹੜੀ ਮਿੱਲ ਹੈ ਇਹਨੂੰ ਚਾਲੂ ਕਰਾਂਗੇ। ਕੀ ਉਸ ਦਿਨ ਉਸ ਮਿੱਲ ਨੂੰ ਲੈ ਕੇ ਕੋਈ ਐਲਾਨ ਹੋ ਸਕਦਾ ਹੈ ਉਹਨੂੰ ਚਾਲੂ ਕਰਨ ਦਾ?
ਦੇਖੋ, ਜਿੱਥੋਂ ਤੱਕ ਮੰਗ ਹੈ, ਡਿਮਾਂਡ ਹੈ ਸਾਡੇ ਲੋਕਾਂ ਦੀ ਹੈ, ਸਾਡੇ ਹੋਰ ਵੀ ਲੋਕ ਕਹਿ ਰਹੇ ਨੇ, ਸੋ ਅਲੱਗ-ਅਲੱਗ ਡਿਮਾਂਡਸ ਨੇ ਸਾਡੇ ਇਲਾਕੇ ਦੀਆਂ, ਚਾਹੇ ਇਹ ਮੰਗ ਹੋਵੇ ਚਾਹੇ ਹੋਰ ਮੰਗਾਂ ਹੋਣ, ਉਹ ਦਿਨ ਅਸੀਂ ਮੁੱਖ ਮੰਤਰੀ ਪੰਜਾਬ ਅੱਗੇ ਰੱਖਾਂਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ, ਇਹਨਾਂ ਮੰਗਾਂ ਵੱਲ ਵੀ ਧਿਆਨ ਦਿੱਤਾ ਜਾਵੇ। ਤਾਂ ਜਿਵੇਂ ਵੀ ਵੇਖੋ ਹੁਣ ਉਹੀ ਗੱਲ ਹੈ ਕਿ ਕਿੱਥੇ ਤੁਸੀਂ ਖੁਦ ਹੀ ਗੱਲ ਕਰਤੀ ਵੀ ਸਾਡਾ ਚੱਲਦੇ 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 ਘਰ ਉਜਾੜਤੇ, ਮਿੱਲਾਂ ਉਜਾੜਤੀਆਂ ਤੇ ਬਸ ਪ੍ਰਾਈਵੇਟ ਘਰਾਣਿਆਂ ਨੂੰ ਫਾਇਦਾ ਦੇਣ ਲਈ ਇੱਕ ਬੰਨੇ ਅਸੀਂ ਪ੍ਰਾਈਵੇਟ ਤੋਂ ਖਰੀਦ ਕੇ ਜਿਹੜਾ ਉਹ ਲਿਆ ਰਹੇ ਹਾਂ। ਹੌਲੀ ਹੌਲੀ ਸਾਰੀਆਂ ਚੀਜ਼ਾਂ ਦੇ ਵਿੱਚ ਸੁਧਾਰ ਕਰਾਂਗੇ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਜੀ, ਜਿਨ੍ਹਾਂ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ।